ਲੈ ਬੇਬੇ ਤਾਂ ਕਿਹੜੇ ਵੇਲਿਆਂ ਦੀ ਲੱਗੀ ਐ ਸਾਗ ਤੇ। ਰਿੱਝ ਗਿਆ ਬੇਬੇ ਸਾਗ?
ਹਾਂ, ਰਿੱਝਿਆ ਪਿਆ ਭਾਈ ਸਾਗ ਤਾਂ। ਦੇਖ ਤੇਰਾ ਮੈਂ ਧਰਤਾ ਤੇ ਬਣਾਤਾ ਵਧੀਆ। ਹੁਣ 2 ਦਿਨ ਵਧੀਆ ਮੌਜ ਕਰੇਂਗੀ ਤੇ।
2 ਦਿਨ ਵਧੀਆ ਮੌਜ ਕਰੇਂਗੀ। ਬੇਬੇ, ਤੈਂ ਕਿੱਥੇ ਜਾਣਾ ਹੈ?
ਮੈਂ ਭਾਈ ਰਾਜਵੀਰ ਕੋਲੇ ਜਾ ਕੇ ਆਉਣੀ ਆ, ਕੁੜੀ ਕੋਲੇ। 2 ਦਿਨ ਮੈਂ ਤਾਂ ਲਾ ਕੇ ਆਉਂਗੀ।
ਰਾਜਵੀਰ ਕੋਲੇ?
ਹਾਂ।
ਚੱਲ ਜਾ ਆਈ ਬੇਬੇ, ਵਧੀਆ ਮਿਲ ਆਵੇਂਗੀ ਭੈਣ ਨੂੰ।
ਮਿਲ ਤਾਂ ਭਾਈ ਕਿਹੜਾ ਆਉਂਗੀ, ਮੈਂ ਤਾਂ ਘਿਓ ਲੈ ਕੇ ਜਾਊਂਗੀ, ਘਿਓ ਦੇ ਕੇ ਆਊਂ ਉਹਨੂੰ 5 ਕਿਲੋ, ਉਹਨੇ ਪੰਜੀਰੀ ਲਾਉਣੀ ਆ ਤੇ ਦਵਾਈਆਂ ਲਈ ਬੈਠੀ ਐ।
ਤੇ ਬੇਬੇ, ਜੇ ਉਹ ਲਈ ਬੈਠੀ ਐ, ਮੈਂ ਤਾਂ ਆਪ ਆਪਦੀ ਮਾਂ ਤੋਂ ਸਮਾਨ ਮੰਗਾ ਰੱਖਿਆਗਾ, ਉਹ ਕੱਲ ਨੂੰ ਫੜਾ ਕੇ ਜਾਣਗੇ। ਪੰਜੀਰੀ ਤਾਂ ਮੈਂ ਰਲਾਉਣੀ ਆ ਆਪਦੇ ਵਾਸਤੇ।
ਚੱਲ ਕੋਈ ਨਾ ਭਾਈ, ਆਪਾਂ ਮਗਰ ਮੂਹਰੇ ਲਾ ਲਾਂਗੇ। ਇਹ ਘਿਓ ਮੈਂ ਹੁਣ ਰਾਜਵੀਰ ਨੂੰ ਦੇ ਆਉਂਗੀ ਤੇ ਹੋ ਫਿਰ ਆਪਾਂ ਦੁਬਾਰੇ ਬਣਾ ਲਾਂਗੇ, ਉਹਦੀ ਤੂੰ ਲਾ ਲਈ।
ਤੂੰ ਐਂ ਕਰ ਬੇਬੇ, 2.5 ਕਿਲੋ ਘਿਓ ਲੈ ਜਾ, 2.5 ਕਿਲੋ ਮੈਂ ਰੱਖ ਲੈਣੀ ਆ, ਜਿਹੜਾ ਫੇਰ ਉਹੀ ਗੱਲ ਘਟਿਆ ਵਧਿਆ ਫਿਰ ਮੈਂ ਦੁਬਾਰੇ ਕਰ ਲੂੰਗੀ।
ਭਾਈ ਵਧਿਆ ਘਟੇ ਦਾ ਕਿਉਂ? ਹੁਣ 2.5 ਕਿਲੋ ਭਾਈ ਮੈਂ ਕੀ ਲੈ ਕੇ ਜਾਊਂਗੀ? ਦੇਖ, ਉਹ ਜਾਂਦੀ ਵੀ ਬੁਰੀ ਲੱਗੂ, ਅਗਲਾ ਆਖੂ ਵੀ 5-6 ਕਿਲੋ ਘਿਓ ਤਾਂ ਹੋਵੇ।
ਬੇਬੇ, ਫਿਰ ਮਸਾਂ ਤਾਂ ਬਣਾਇਆ ਗਿਆ, ਘਿਓ ਕਿਤੇ ਹੀ ਬਣ ਜਾਂਦਾ ਹੈਗਾ। ਤੈਨੂੰ ਪਤਾ ਉਹੀ ਗੱਲ, ਪਹਿਲਾਂ ਤਾਂ ਆਪਾਂ ਦੁੱਧ ਘੱਟ ਪੀਂਦੇ ਸੀਗੇ ਤਾਂ ਬਣ ਗਿਆ। ਆਹ ਹੁਣ ਸਿਆਲ ਦੇ ਮਹੀਨੇ ਤਾਂ ਜੱਗ ਜੱਗ ਦੁੱਧ ਦਾ ਪੀ ਜਾਇਆ ਕਰੋਗੇ, ਘਿਓ ਕਿੱਥੋਂ ਬਣੂਗਾ ਫਿਰ?
ਚੱਲ ਕੋਈ ਨਾ, ਆਪਾਂ ਢੋਲ ਵਾਲੇ ਨੂੰ ਨਾ ਪਾਵਾਂਗੇ ਭਾਈ ਮਹੀਨਾ, ਆਪਾਂ ਘਿਓ ਬਣਾ ਲਾਂਗੇ ਤੇ ਆਪਾਂ ਇਕੱਠਾ ਕਰਕੇ ਦੁੱਧ ਤੇ ਘਿਓ ਤੇ ਫਿਰ ਆਪਾਂ ਬਸ ਪਨੀਰ ਲਾ ਲਾਂਗੇ।
ਅੱਛਾ, ਮੈਨੂੰ ਨਹੀਂ ਸੀ ਪਤਾ ਬੇਬੇ ਵੀ ਫਿਰ ਧੀ ਖਾਤਰ ਪੰਜੀਰੀ ਦੀ ਮਾਰੀ ਤਾਂ ਹੀ ਸਾਗ ਰਿੰਨ ਕੇ ਧਰੀ ਜਾਨੀ ਐ। ਚੱਲ ਚੰਗਾ ਹੋ ਗਿਆ, ਵਧੀਆ ਭਾਈ। ਐਂ ਕਰ, 5 ਕਿੱਲੋ ਲੈ ਜਾ, ਤੇਰੀ ਕੁੜੀ ਨੂੰ ਫੜਾ ਆਈਂ। ਮੇਰਾ ਤਾਂ ਕੀ ਐ, ਮੈਂ ਤਾਂ ਮੈਸਾਂ ਦਾ ਗੋਹਾ ਹੀ ਸੱਟ ਲੈਣੀ ਆ ਜਾ ਕੇ।
ਲੈ, ਤੇ ਗੋਹਾ ਸਿੱਟ ਲੈਣੀ ਆ। ਜੇ ਮੈਂ ਚੋਰੀਓਂ ਫੜਾ ਆਉਂਦੀ, ਫਿਰ ਵੀ ਮੈਂ ਫੜਾਈ ਆਉਂਦੀ। ਹੁਣ ਮੈਂ ਤੈਨੂੰ ਪੁੱਛ ਕੇ ਲੈ ਕੇ ਜਾਨੀ ਆ ਸੌਰੀ। ਲੈ ਹੁਣ ਵੀ ਐਂ ਕਰ ਨੱਚਦੀ ਟੱਪਦੀ ਆ ਕਿ ਆਪਦੀ ਧੀ ਨੂੰ ਦਿਆ, ਫਿਰ ਦੇਣਾ ਹੀ ਆ ਭਾਈ। ਧੀ ਦਾ ਕੀ ਦੱਸ, ਘਰ ਚ ਕੁਛ ਹੈ ਹੀ ਨਹੀਂਗਾ। ਇਹ ਤਾਂ ਐਂ ਬਸ ਮਈਰ ਲਾ ਕੇ ਖਾਈ ਜਾਵਾਂ।
ਕਦੋਂ ਦੇ ਬੈਠੇ ਆ, ਇਹ ਚਾਹ ਹੀ ਨਹੀਂ ਬਣਾਈ। ਲੈ ਸਾਗ ਬਣਾਈ ਜਾਂਦੀਆਂ ਨੇ ਸੱਸ ਨੂੰਹ, ਉੱਥੇ ਹੀ ਬੈਠੇ ਨੇ ਦੋਨੇ।
ਕੀ ਹੋ ਗਿਆ?
ਚਾਹ ਬਣਾ ਲਈ ਘੁੱਟ?
ਨਾ ਵੀ, ਚਾਹ ਤਾਂ ਹਲੇ ਬਣਾਉਣੀ ਹੈ, ਬਣਾਈ ਨਹੀਂ ਮੈਂ ਤਾਂ।
ਚਾਹ ਕਾਹਨੂੰ ਬਣਾਉਣੀ ਸੀਗੀ ਹਜੇ? ਉਹ ਮੈਂ ਤਾਂ ਕਿਸੇ ਕੰਮ ਨੂੰ ਜਾਣਾ ਸੀਗਾ, ਮੈਂ ਤਾਂ ਉਡੀਕੀ ਜਾਣਾ, ਮੈਂ ਕਿਹਾ ਚਾਹ ਬਣਾਉਣੀ ਆ।
ਕੰਮ ਨੂੰ ਕਿਹੜੇ ਜਾਣਾ ਹੈ? ਬੇਬੇ ਨੂੰ ਛੱਡਣ ਹੀ ਤੈਂ ਜਾਣਾ ਹੋਊ, ਦੋਨਾਂ ਦੀ ਮਾਂ ਪੁੱਤਾਂ ਦੀ ਇੱਕ ਗੱਲ ਹੈ ਤੁਹਾਡੀ।
ਬੇਬੇ ਨੂੰ ਛੱਡਣ ਜਾਣਾ ਹੂੰ?
ਆਹੋ।
ਉਹ ਗੋਲ ਮੋਲ ਜਿਹੀਆਂ ਕੀ ਗੱਲਾਂ ਕਰੀ ਜਾਂਦੀ ਐ? ਮੈਨੂੰ ਤੇਰੀ ਗੱਲ ਦੀ ਸਮਝ ਨਹੀਂ ਆਉਂਦੀ। ਮੈਂ ਕਿਤੇ ਨਹੀਂ ਜਾਣਾ ਬੇਬੇ ਨਾਲ।
ਕਹਿੰਦੇ ਤੈਨੂੰ ਬੇਬੇ ਨੇ ਦੱਸਿਆ ਨਹੀਂ ਵੀ ਰਾਜਵੀਰ ਕੋਲੇ ਜਾਣਾ ਹੈਗਾ?
ਅੱਜ ਰਾਜਵੀਰ ਕੋਲੇ ਜਾਣਾ ਹੈ, ਭੈਣ ਕੋਲੇ?
ਹਾਂ।
ਨਾ, ਬੇਬੇ ਨੇ ਤਾਂ ਮੈਨੂੰ ਕੋਈ ਗੱਲ ਨਹੀਂ ਦੱਸੀ।
ਫਿਰ ਬੇਬੇ ਨੇ ਨਹੀਂ ਦੱਸੀ, ਮੈਂ ਦੱਸਦਾ ਨਹੀਂ। ਬੇਬੇ ਜਿਹੜਾ 5 ਕਿਲੋ ਘਿਓ ਬਣਾਇਆ ਸੀ ਨਾ, ਰਾਜਵੀਰ ਨੂੰ ਦੇ ਕੇ ਆਉਂਦੀ ਹੈ। ਕਹਿੰਦੀ ਪੰਜੀਰੀ ਰਲਾ ਕੇ ਦੇ ਕੇ ਆਉਂਦੀ ਹਾਂ ਕੁੜੀ ਨੂੰ।
5 ਕਿਲੋ ਜਿਹੜਾ ਆਪਣੇ ਘਰੋਂ ਦੇਣੀ ਦੀ ਭੈਣ ਨੂੰ ਘਿਓ?
ਹਾਂ, ਘਰੋਂ।
ਮੈਨੂੰ ਤਾਂ ਕੋਈ ਗੱਲ ਨਹੀਂ ਕਰੀ ਇਹੀ ਜੀ।
ਦੇਖ, ਮੈਂ ਬੇਬੇ ਨੂੰ ਐ ਆਖਿਆ ਸੀ, ਮੈਂ ਬੇਬੇ ਐ ਕਰ, 2.5 ਕਿਲੋ ਘਿਓ ਦੇ ਆ ਰਾਜਵੀਰ ਨੂੰ, 2.5 ਛੱਡ ਜਾ, ਅੱਧੋ ਅੱਧ ਕਰ ਦੇ ਦੋਨਾਂ ਨੂੰ। ਚੱਲ ਜੇ ਤੂੰ ਨਹੀਂ ਰਹਿੰਦੀ, ਬਰਾਬਰ ਰੱਖ ਦੇ। ਉਹੀ ਗੱਲ, ਗੋਹਾ ਤਾਂ ਸਾਰਾ ਦਿਨ ਮੈਂ ਸੁੱਟਦੀ ਆ ਮੈਸਾਂ ਦਾ, ਤੇ ਘਿਓ ਬੇਬੇ ਕਹਿੰਦੀ ਮੈਂ ਤਾਂ ਸਾਰਾ ਲੈ ਕੇ ਜਾਊਂ ਭਾਈ, ਕਹਿੰਦੀ ਤੂੰ ਹੋਰ ਬਣਾ ਲਈ।
ਨਾ ਮੇਰੀ ਗੱਲ ਸੁਣ ਲੈ ਤੂੰ।
ਹਾਂ।
ਰਾਜਵੀਰ ਕੇ ਕਿਹੜਾ ਘਿਓ ਨਹੀਂ ਹੈਗਾ? ਉਹਨਾਂ ਕੋਲੇ ਕੀ ਮੱਝਾਂ ਨਹੀਂ ਹੈਗੀਆਂ?
ਸਭ ਕੁਛ ਹੈ, ਘਿਓ ਵੀ ਹੈ, ਮੱਝਾਂ ਵੀ ਹੈ। ਉਹੀ ਗੱਲ, ਤੇਰੀ ਮਾਂ ਨੂੰ ਜਿਹੜੀ ਆਦਤ ਜੋ ਪਈ ਹੈ, ਆਪਦੀ ਧੀ ਨੂੰ ਦੇ ਕੇ ਆਉਣੀ ਹੈ, ਜਿਹੜੀ ਚੀਜ਼ ਹੁੰਦੀ ਉਸੇ ਨੂੰ ਦੇ ਕੇ ਆਉਣੀ ਹੈ। ਕਦੇ ਝੋਲੇ ਭਰ ਭਰ ਲੇਗੀ, ਕਦੇ ਊਂ ਢੋਲੀਆਂ 'ਚ ਪਾ ਪਾ ਚੱਕ ਕੇ ਲੇਗੀ, ਨਾ ਤਾਂ ਘਿਓ ਜੋੜਨ ਦਿੰਦੀ ਹੈ, ਨਾ ਕੋਈ ਚੀਜ਼ ਹੋਰ ਬਣਨ ਦਿੰਦੀ ਹੈ।
ਉਹ ਐਂ ਕਰ ਫਿਰ ਤੂੰ ਹੁਣ ਜਦੋਂ ਬੇਬੇ ਨੇ ਭੈਣ ਨੂੰ ਹਾਂ ਹੀ ਕਹਿਤੀ, 5 ਕਿਲੋ ਘਿਓ ਦੇ ਆਉਣ ਦੇ ਪਰੇ, ਆਪਣੇ ਸੁੱਖ ਨਾਲ ਮੱਝਾਂ ਹੋਰ ਨਹੀਂ, ਹੋਰ ਘਿਓ ਬਣਾ ਲਾਂਗੇ ਸਾਰਾ ਸਿਆਲ ਹੁਣ ਘਿਓ ਬਣਾਉਣ ਦੀ ਹੁਣ।
ਆਹੋ, ਉਹ ਤਾਂ ਮੈਨੂੰ ਪਤੀ ਸੀ ਵੀ ਮਾਂ ਦਾ ਤੇ ਭੈਣ ਦਾ ਸਾਥ ਹੀ ਦੇਂਗਾ, ਮੇਰਾ ਸਾਥ ਤਾਂ ਤੂੰ ਕਦੋਂ ਦਿੰਨਾ ਹੈਗਾ। ਕੋਈ ਗੱਲ ਨਹੀਂ, ਮੈਂ ਤਾਂ ਸਿੱਟ ਲੈਣੀ ਉਹੀ ਗੱਲ, ਗੋਹਾ ਕੂੜਾ ਕਰੀ ਜਾਂਦੀ ਹਾਂ ਮੈਂ ਦਾ, ਕਦੇ ਉਹਨਾਂ ਨੂੰ ਨੀਰਾ ਪਾ ਲੈਣੀ ਆ, ਕਦੇ ਉਹਨਾਂ ਨੂੰ ਨਵਾ ਲੈਣੀ ਆ। ਐ ਕਰ ਬੇਬੇ ਨਾਲ ਤੂੰ ਵੀ ਵਗ ਜਾ, ਦੋਨੇ ਮਾਂ ਪੁੱਤੀ ਲਾਇਓ 4 ਦਿਨ, ਮੈਂ ਤਾਂ ਆਵਦੀ ਮਾਂ ਨੂੰ ਸੱਦ ਲੂੰਗੀ।
ਹਰਪ੍ਰੀਤ, ਗੱਲ ਨਾ ਸਾਥ ਦੇਣ ਦੀ ਨਹੀਂ ਹੈਗੀ, ਸਾਥ ਤਾਂ ਸਾਰਾ ਦਿਨ ਮੈਂ ਤੇਰੇ ਹੀ ਦਿੰਨਾਗਾ।
ਹਾਂ,
ਉਹ ਗੱਲ ਕਰ, ਜਦੋਂ ਭੈਣ ਨੂੰ ਹੁਣ ਕਹੇ ਤਾਂ ਫਿਰ ਜੇ ਹੁਣ ਮੈਂ ਬੇਬੇ ਨੂੰ ਐਂ ਕਹੂੰਗਾ, ਬੇਬੇ ਘਿਓ ਨਾ ਲੈ ਕੇ ਜਾ, ਬੇਬੇ ਨੇ ਤੈਨੂੰ ਪਤਾ ਉਹ ਕੀ ਬੋਲਣਾ ਹੈ, ਵੀ ਮੈਂ ਕਿਹੜਾ ਭਈ ਘਰੋਂ ਤੁਹਾਡਾ ਕੋਈ ਸਿਉਣਾ ਦਿੰਨੀ ਆ ਜਾਂ ਰੁਪਈਏ ਦਿੰਨੀ ਆ, ਘਿਓ ਹੀ ਦਿੰਨੀ ਆ, ਉਹ ਵੀ ਸੁੱਖ ਨਾਲ ਘਰ ਦਾ ਘਿਓ।
ਐਂ ਕਹਿੰਦੀ ਆ ਕਿ ਕੁੜੀ ਦਾ ਕਿਹੜਾ ਹਿੱਸਾ ਨਹੀਂ ਘਰ 'ਚ ਨਾ, ਫਿਰ ਜੇ ਕੁੜੀ ਦਾ ਹਿੱਸਾ ਨਹੀਂ, ਮੈਂ ਕਿਹੜਾ ਫਿਰ ਆਪਦੇ ਪੇਕਿਆਂ ਤੋਂ ਲਿਆਉਣੀ ਆ। ਬਾਹਲਾ ਕਰਦੀ ਏ, ਸਮਾਨ ਲੈ ਕੇ ਦੇ ਆਉਂਦੀ, ਲੈ ਪਈ ਤੈਨੂੰ ਰਲਾਉਣ ਵਾਲਾ ਦੂਜਾ ਕਾਜੂ ਬਦਾਮ ਭਾਵੇਂ ਉਹੀ ਗੱਲ 1000 ਰੁਪਏ ਦਾ ਸਮਾਨ ਲੈ ਕੇ ਦੇ ਆਉਂਦੀ ਵੀ ਘਿਓ ਤੂੰ ਘਰੋਂ ਪਾ ਲਾ।
ਹਰਪ੍ਰੀਤ, ਤੂੰ ਕਿਹੜੀਆਂ ਗੱਲਾਂ ਕਰੀ ਜਾਨੀ ਐ? ਉਹ ਲੋਕ ਤਾਂ ਅੱਜ ਕੱਲ੍ਹ ਦੇਖੀ ਭੈਣਾਂ ਨੂੰ ਖੋਆ ਕੱਢ ਕੱਢ ਕੇ ਦੇ ਕੇ ਆਉਂਦੇ ਨੇ, ਤੇ ਤੂੰ 5-4 ਕਿਲੋ ਘਿਓ ਹੀ ਨਹੀਂ ਦੇਣ ਦਿੰਦੀ। ਮਾੜੀ ਮਾੜੀ ਗੱਲ ਤੇ ਨਾਰਾਜ਼ ਹੁੰਦੀ ਰਹਿੰਦੀ ਹੈ ਮੇਰੇ ਭੈਣ ਨੂੰ।
ਐਂ ਕਰੋ, 5-4 ਕਿਲੋ ਕਿਉਂ, ਆਪਾਂ ਨੂੰ ਤਾਂ ਘਰੇ ਰੱਖਣ ਦੀ ਵੀ ਲੋੜ ਨਹੀਂ ਕਿਲੋ ਵੀ। ਘਿਓ ਤਾਂ ਉਹੀ ਗੱਲ 6 ਕਿਲੋ ਪੱਕਾ ਬਣਿਆ ਪਿਆ, ਜਿਹੜਾ ਅੰਦਰ ਰਸੋਈ 'ਚ ਪਿਆ ਨਾ ਦਾਲ 'ਚ ਪਾਉਂਦੇ ਆ, ਉਹ ਵੀ ਲੈ ਜਾਓ ਚੱਕ ਕੇ ਡੱਬਾ।
ਉਹ 6 ਕਿਲੋ ਘਿਓ ਪਿਆ ਹੈਗਾ, ਉਹ ਬੇਬੇ ਨੂੰ ਮੈਂ ਐਂ ਕਹਿ ਦੇਣਾ ਵੀ 2 ਕਿਲੋ ਛੱਡ ਦੇ, 4 ਕਿਲੋ ਦਿਓ ਭੈਣ ਨੂੰ।
ਛੱਡਦੀ ਨਹੀਂ ਬੇਬੇ, ਜੇ 2 ਕਿਲੋ ਛੱਡਦੀ ਹੁੰਦੀ ਨਾ ਤਾਂ 2 ਮੈਂ ਹੋਰ ਬਣਾ ਲਾਂਗੀ, 4 ਬਣ ਜਾਂਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੂੰ ਐਵੇਂ ਨਾ ਮਾੜੀ ਮਾੜੀ ਗੱਲ ਤੇ ਘਬਰਾਇਆ ਕਰ, ਮੈਂ ਬੇਬੇ ਨੂੰ ਕਹਿ ਦੂੰਗਾ 4 ਕਿਲੋ ਘਿਓ ਦਿਆਊ, ਕੀ ਗੱਲ ਐ।
ਪੁੱਛ ਕੇ ਦੇਖ ਲੈ ਫਿਰ, ਜਾਂ ਹੁਣੀ ਜਾ ਕੇ ਕਹਿ ਬੇਬੇ ਨੂੰ ਵੀ ਬੇਬੇ 4 ਕਿਲੋ ਘਿਓ ਲੈ ਜਾ ਤੇ 2 ਕਿਲੋ ਰੱਖ ਦੇ, 2 ਮੈਂ ਹੋਰ ਬਣਾ ਲੂੰਗੀ। ਤੇ ਐਂ ਕਰਦੀ ਆਂ, ਮੈਂ ਇੰਨੇ ਚਾਹ ਬਣਾਉਣੀ ਆ, ਤੂੰ ਜਾ ਬੇਬੇ ਨਾਲ ਕਰ ਗੱਲ।
ਉਹ ਮੈਂ ਕਰਦਾ ਬੇਬੇ ਨਾਲ ਗੱਲ, ਤੂੰ ਬੇਬੇ ਨੂੰ ਮੇਰੇ ਕੋਲੇ ਉਰੀ ਭੇਜ ਦੇ ਕਿ ਮੈਂ ਉੱਧਰ ਜਾਵਾਂ?
ਬੇਬੇ ਕੋਲੇ ਵਗ ਜਾ, ਉੱਥੇ ਸਾਗ ਰਿੰਨੀ ਜਾਂਦੀ ਆ ਬੇਬੇ, ਸਾਗ ਵਾਲੇ ਪਤੀਲੇ ਕੋਲੇ ਬੈਠੀ ਐ।
ਉਹ ਚੱਲ ਚੰਗਾ, ਮੈਂ ਨਾ ਬੇਬੇ ਕੋਲ ਉੱਧਰ ਹੀ ਜਾਣਾ, ਤੂੰ ਮੈਨੂੰ ਘੁੱਟ ਕੇ ਚਾਹ ਬਣਾ ਕੇ ਲਿਆ ਕੇ ਦੀ ਉੱਧਰ ਹੀ।
ਬਣਾਉਣੀ ਆ ਚਾਹ ਹੀ ਬਣਾਉਣੀ ਆ ਮੈਂ। ਘਿਓ ਵਾਲੀ ਢੋਲੀ ਬੇਬੇ ਕਿੱਥੇ ਧਰੀ ਬੈਠੀ ਐ? ਮੈਂ ਤਾਂ ਆਖਿਆ ਕਿਤੇ ਅੰਦਰ ਹੀ ਪਈ ਐ, ਮੈਂ ਸਾਰੇ ਅੰਦਰ ਦੇਖ ਕੇ ਆਈ ਆਂ। ਲੈ ਆਹ ਤਾਂ ਰੱਖੀ ਉਰੇ ਲਿਆ ਕੇ, ਤਾਂ ਮੈਂ ਸਮਾਰ ਕੇ ਆ ਲੈ, ਕੁੰਡਾ ਵੀ ਨਹੀਂ ਇਹਦਾ ਤਾਂ ਸਮਾਰ ਕੇ ਲੱਗਿਆ ਹੋਇਆ ਵੀ ਬੰਦਾ ਜਿੰਦੇ ਹੀ ਲਾ ਦੇ। ਸਹੀ ਵੀ ਨਹੀਂ ਡਾਉਂਦੀ ਬੇਬੇ, ਦਾ ਵੀ ਟੇਢੀ ਲੂ ਵੀ ਤੂੰ ਦੂਜੀ ਚ ਨਵੀਂ ਢੋਲੀ ਚ ਪਾ ਲਾ। ਹੈ ਇੱਥੋਂ ਕਿਹੜਾ ਇਹ ਅੜਦੀ ਹੈਗੀ। ਚੱਲ ਅੜੇ ਨਾ ਅੜੇ, ਮੈਂ ਤਾਂ ਐ ਕਰਦੀ ਆ, ਚੱਕ ਕੇ ਨਾ ਘਿਓ ਵਾਲੀ ਢੋਲੀ ਆਦੇ ਬੈੱਡਾਂ 'ਚ ਧਰ ਦਿੰਦੀ ਆ। ਜੇ ਤਾਂ ਬੇਬੇ 4 ਕਿਲੋ ਘਿਓ ਨੂੰ ਮੰਨ ਗਈ ਫਿਰ ਤਾਂ ਫੜਾ ਦੂੰ, ਤੇ ਨਹੀਂ ਫੜਾਉਂਦੀ ਨਹੀਂ ਫਿਰ ਮੈਂ ਆਦੇ ਬੈੱਡਾਂ ਵਾਲੇ ਕਮਰੇ 'ਚ ਲਿਜਾ ਧਰਦੀ ਆ, ਬੈੱਡ ਦੇ ਵਿੱਚ ਧਰ ਦਿੰਦੀ ਆ। ਭਾਲਦੀ ਫਿਰੇ ਬੇਬੇ, ਬੇਬੇ ਨੂੰ ਕਢਾਈ ਤੇ ਆਜੂ।
ਲੈ ਆ ਗੱਠ ਜੀ ਖੋਲ ਦਿਆਂ, ਪਰ ਇੱਕ ਤਾਂ ਭਾਰੀ ਵਾਲੀ ਐ, ਕਿਹੜਾ ਇਹ ਰੁੜਦੀ ਹੈਗੀ। ਇਹਨੇ ਤਾਂ ਜਮਾਂ ਬਸ ਕੱਲੀ ਤੂੜੀ ਸਿੱਟੀ ਜਾਊਗੀ ਤੇ ਜਮਾਂ ਨਹੀਂ ਪਾਉਣਾ, ਖੋਲ ਕੇ ਗੱਠ ਘੋਲ ਕਰ ਦੂਗੀ।
ਬੇਬੇ ਤੂੰ ਸਾਰਾ ਦਿਨ ਮੱਥਾ ਮਾਰਦੀ ਰਹਿਣੀ ਐ ਕੰਮ ਨਾਲ। ਉਹ ਇੰਨਾ ਕੰਮ ਤੂੰ ਕਿਉਂ ਕਰਦੀ ਹੋਣੀ ਹੁਣ ਦੱਸ? ਗੱਠਾਂ ਨੂੰ ਚਿੰਬੜੀ ਖੜੀ ਐ, ਤੇਥੋਂ ਕਿੱਥੇ ਹੱਲੇ ਨਿੱਗਰ ਵਾਲੀਆਂ ਨੇ ਇਹ।
ਨਿੱਘ ਤਾਂ ਵਾਲੀਆਂ ਨੇ ਭਾਈ, ਹੁਣ ਫਿਰ ਮੈਂ ਦੇਖ ਜਾਊਂਗੀ ਰਾਜਵੀਰ ਕੋਲੇ ਤੇ ਇਹਨੇ ਤਾਂ ਜਮੀ ਨਹੀਂ ਪਾਉਣੀਆਂ, ਹਰਪ੍ਰੀਤ ਨੇ ਤਾਂ ਖੋਲ ਕੇ ਘੋਲ ਮੰਨ ਜੂਗੀ ਤੇ ਤੂੜੀ ਦੇ ਟੋਕਰੇ ਭਰ ਭਰ ਪਾਈ ਜਾਊਗੀ।
ਇਹ ਤਾਂ ਬੇਬੇ ਮੇਰੀ ਗੱਲ ਸੁਣ ਲੈ, ਤੂੰ ਰਾਜਵੀਰ ਕੋਲੇ ਜਾਏਂਗੀ ਤਾਂ ਹੈਗੀ ਭੈਣ ਕੋਲੇ, ਤੂੰ ਮੈਨੂੰ ਕਦੇ ਦੱਸੀ ਨੀਗਾ, ਮੈਂ ਤੇਰੇ ਨਾਲ ਵਗ ਜਾਂਦਾ।
ਲੈ ਤੂੰ ਭਾਈ ਮੇਰੇ ਨਾਲ ਕਰਨ ਜਾਵੇਂਗਾ? ਮੈਂ ਤਾਂ ਹੁਣ ਭਾਈ ਕੁੜੀ ਨੂੰ ਘਿਓ ਫੜਾ ਕੇ ਆਉਂਗੀ ਤੇ ਨਾਲੇ ਉਹਨੂੰ ਪੰਜੀਰੀ ਲਾ ਕੇ ਦੇ ਕੇ ਆਊਂ, ਮੈਂ ਤਾਂ 2 ਦਿਨ ਲਾ ਕੇ ਆਉਂਗੀ ਤੇ ਤੂੰ ਫਿਰ ਮੈਨੂੰ ਆਥਣ ਨੂੰ ਮੋੜ ਕੇ ਲਿਆਉਂਦਾ।
ਬੇਬੇ ਹਰਪ੍ਰੀਤ ਨੇ ਸਾਰੀਆਂ ਗੱਲਾਂ ਦੱਸੀਆਂ ਸੀਗੀਆਂ ਵੀ ਬੇਬੇ ਘਿਓ ਲੈ ਕੇ ਜਾਊਗੀ। ਬੇਬੇ ਮੇਰੀ ਗੱਲ ਸੁਣ ਲੈ, ਤੂੰ ਇੰਨੀਆਂ ਜਿਹੀਆਂ ਗੱਲਾਂ ਕਰਦੀ ਐ, ਉਹ ਸੁੱਖ ਨਾਲ ਭੈਣ ਕਿਆਂ ਕੋਲੇ ਕਿਹੜਾ ਮੱਝਾਂ ਨਹੀਂ ਹੈਗੀਆਂ? ਕੀ ਘਿਓ ਕੋਈ ਬਾਹਲੀ ਵੱਡੀ ਚੀਜ਼ ਐ ਕੋਈ? ਘਿਓ ਨੂੰ ਕੀ ਹੈ ਗੱਲ ਜਾਣਨ ਨੂੰ?
ਮੱਝਾਂ ਤਾਂ ਭਾਈ ਹੈਗੀਆਂ, ਮੱਝਾਂ ਤਾਂ ਭਾਈ ਹਰੇਕ ਦੀ ਹੁੰਦੀਆਂ ਨੇ, ਤੇ ਜੇ ਉਹ ਗੱਲ ਵਾਂਗੂ ਮਾਂ ਪਿਓ ਤਾਂ ਧੀ ਨੂੰ ਤਾਂ ਘਿਓ ਦੇ ਹੀ ਦਿੰਦਾ ਹੈਗਾ, ਤੇ ਉਹਨੂੰ ਚੱਲ ਥੋੜੀ ਜੀ ਵੀ ਔਖ ਮੰਨਦੀ ਆ ਘਿਓ ਬਣਾਉਣ ਦੀ। ਚੱਲ ਮੈਂ ਆਖਿਆ ਭਾਈ ਮੈਂ ਬਣਾ ਦੂੰਗੀ, ਕੋਈ ਨਾ ਮੈਂ ਤੈਨੂੰ 5 ਕਿਲੋ ਘਿਓ ਦੇ ਜੂੰਗੀ, ਤੇ ਉਸੇ ਖਾਤਰ ਹੀ ਬਣਾਇਆ ਭਾਈ ਮੈਂ ਤਾਂ ਘਿਓ 5 ਕਿਲੋ।
ਬੇਬੇ ਮੇਰੀ ਗੱਲ ਸੁਣ ਲੈ, ਘਿਓ ਨੂੰ ਮੈਂ ਤੈਨੂੰ ਐਂ ਰੋਕਦਾ ਨਹੀਂ ਹੈਗਾ। ਉਹ ਹਰਪ੍ਰੀਤ ਐਂ ਕਹਿੰਦੀ ਸੀ ਵੀ ਆਪਾਂ ਰੋਜ਼ ਸਾਗ ਬਣਾਉਨੇ ਆ, ਤੇ ਤੂੰ ਐਂ ਕਰੀ 5 ਕਿਲੋ ਨੂੰ ਛੱਡ ਪਰੇ 4 ਕਿਲੋ ਘਿਓ ਲਈ ਜੀ, ਕਿਲੋ ਕੁ ਛੱਡ ਜੀ ਘਰੇ। ਆ ਸਾਗ 'ਚ ਦੇਖ ਲੈ ਪਾਉਂਦੇ ਰਹਿੰਦੇ ਆ।
ਅੱਛਾ, ਹੁਣ ਉਹਦੇ ਵਿੱਚੋਂ ਭਾਈ ਤੁਸੀਂ ਰੱਖਣ ਨੂੰ ਫਿਰਦੇ ਹੋ ਘਿਓ ਵੀ ਕਿਲੋ ਘਿਓ ਕੱਢ ਜੇ ਤੇ 4 ਕਿਲੋ ਲੈ ਜੇ।
ਬੇਬੇ ਮੇਰੀ ਗੱਲ ਸੁਣ, ਸਾਗ ਤਾਂ ਅੱਜ ਹੀ ਧਰ ਰੱਖਿਆ, ਫਿਰ ਸਾਗ 'ਚ ਕੀ ਪਾਵਾਂਗੇ?
ਉਹ ਜਿਹਾ ਤਾਂ ਭਾਈ ਪਿਆ ਹੀ ਹੋਊ ਆਪਣੇ ਕੋਈ ਡੱਬਿਆਂ 'ਚ ਸਾਗ ਜੋਗਰਾ ਤਾਂ, ਉਹ ਤਾਂ 5 ਕਿਲੋ ਢੋਲੀ ਭਰੀ ਪਈ ਆ, ਅੱਡੀ ਆ ਉਹ ਤਾਂ ਭਾਈ ਉਸੇ ਖਾਤਰ ਹੀ ਬਣਾਇਆ, ਉਹ ਚੋਂ ਨਹੀਂ ਭਾਈ ਮੈਂ ਕੱਢ ਕੇ ਜਾਂਦੀ।
ਬੇਬੇ ਬੇਬੇ
ਤੂੰ ਵੀ ਭਾਈ ਕਰੜ ਕਰੜ ਕਰੀ ਜਾਂਦਾ ਕੁੜੀ ਦੇ ਘਿਓ ਤੇ।
ਬੇਬੇ ਮੇਰੀ ਗੱਲ ਸੁਣ ਲੈ, ਉਹ ਮੈਂ ਕੋਈ ਕਿੱਡ ਕਿੱਡ ਨਹੀਂ ਕਰਦਾਗਾ। ਉਹ ਮੇਰੇ ਬਣੇ ਤਾਂ 10 ਕਿਲੋ ਘਿਓ ਲੈ ਜਾ, ਆਪਣੇ ਘਰ ਦੀਆਂ ਮੱਝਾਂ ਨੇ ਸੁੱਖ ਨਾਲ। ਮੈਂ ਤੈਨੂੰ ਐਂ ਨਹੀਂ ਕਹਿੰਦਾ, ਉਹ ਜਿਹੜੀ ਗੱਲ ਮੈਨੂੰ ਹਰਪ੍ਰੀਤ ਨੇ ਕਹੀ ਸੀ ਮੈਂ ਤਾਂ ਉਨੀ ਕੁ ਤੈਨੂੰ ਗੱਲ ਦੱਸੀ ਹੈਗੀ।
ਤੈਨੂੰ ਬਸ ਫੇਰ ਭਾਈ ਤੇਰੇ ਕੰਨ ਹੀ ਹਰਪ੍ਰੀਤ ਨੇ ਭਰੇ ਨੇ, ਫਿਰ ਤੂੰ ਐ ਕਿਉਂ ਨਹੀਂ ਕਹਿੰਦਾ ਵੀ ਸਾਰੀ ਘਿਓ ਦੀ ਗੱਲ ਮੇਰੇ ਕੋਲੇ ਸਾਰੀ ਗੱਲ ਹੀ ਉਸੇ ਨੇ ਭੁਗਤਾਈ ਐ।
ਬੇਬੇ ਜੇ ਤੂੰ ਨਹੀਂ ਗੱਲ ਕੀਤੀ ਤਾਂ ਹਰਪ੍ਰੀਤ ਨੇ ਗੱਲ ਕਰਤੀ। ਕੀ ਗੱਲ ਐ, ਮੈਂ ਕਿਹੜਾ ਕੋਈ ਬਗਾਨਾ? ਜੇ ਤੂੰ ਮੈਨੂੰ ਦੱਸਿਆ ਹੁੰਦਾ ਮੈਂ ਉਹਨੂੰ ਪਹਿਲਾਂ ਹੀ ਕਹਿ ਦਿੰਦਾ, ਇਹ ਗੱਲ ਹੁੰਦੀ ਨਾ, ਮੈਂ ਤੈਨੂੰ ਨਾਲ ਲੈ ਜਾਂਦਾ ਆਪਦੇ।
ਲੈ ਕਿ ਨਾਲ ਲੈ ਕੇ ਜਾਂਦੇ, ਨਾਲ ਤਾਂ ਮੈਂ ਬਥੇਰਾ ਕੱਲੂ ਹੀ ਵਗ ਜੂ ਭਾਈ, ਤੁਸੀਂ ਤਾਂ ਆਪਦਾ ਘਰ ਸਾਂਭੋ ਤੇ ਸਾਗ ਮੈਂ ਧਰਤਾ, ਹੁਣ 2 ਦਿਨ ਆਪਦੀ ਕਰਿਓ ਮੌਜ, ਤੇ ਮੈਂ ਤਾਂ ਹੁਣ ਘਿਓ ਫੜਾ ਕੇ ਆਉਣੀ ਹੈਗੀ।
ਚੰਗਾ ਚੰਗਾ ਬੇਬੇ, ਫੜਾਇਆ ਘਿਓ। ਮੈਂ ਤੈਨੂੰ ਐਂ ਨਹੀਂ ਕਹਿੰਦਾ ਵੀ ਘਿਓ ਕਿਉਂ ਫੜਾ ਕੇ ਆਉਣੀ ਐ। ਉਹ ਜਦੋਂ ਮੈਨੂੰ ਦੱਸਿਆ ਹੁੰਦਾ ਆਪਾਂ ਗੱਡੀ ਤੇ ਹੀ ਵਗ ਜਾਂਦੇ, ਬੱਸਾਂ ਤੇ ਤੁਰੀ ਫਿਰੇਂਗੀ ਘਿਓ ਚੱਕੀ।
ਚੱਲ ਕੋਈ ਨਾ ਭਾਈ, ਮੈਂ ਤਾਂ ਫਿਰ 2 ਦਿਨ ਲਾਉਂਗੀ, ਤੂੰ ਤਾਂ ਫਿਰ ਉਹੀ ਗੱਲ ਜਵਾਕਾਂ ਵਾਲੀ ਉਹ ਗੱਲ ਵਾਂਗੂ ਉਹਦੀ ਕਹਿ ਦੇਣਾ ਬੇਬੇ ਚੱਲ ਗਏ ਚੱਲ ਗਏ, ਤੇ ਉਹਦੀ ਭਜਾ ਲੈਣਾ ਉਧਰੋਂ।
ਚੰਗਾ ਬੇਬੇ, ਤੂੰ ਨਹੀਂ ਮੇਰੀਆਂ ਗੱਲਾਂ ਮੰਨਦੀ, ਐਵੇਂ ਨਾ ਗੱਠਾਂ ਗੁੱਠਾਂ ਨਾ ਪੰਗਾ ਲਈ, ਆਪੀ ਝਾੜਦਾ ਮੈਂ ਆਪੀ ਪਾ ਦਿਆ ਕਰੂ ਮੱਝਾਂ ਨੂੰ।
ਆ ਤੂੰ ਖੋਲਦੀ ਭਾਈ ਚੰਗਾ ਫਿਰ, ਮੈਂ ਤਾਂ ਹੁਣ ਖੁੱਲੀ ਨੀ ਦੇਖ ਰੋੜੀ ਨਹੀਂ ਗਈ, ਤੇ ਹੁਣ ਤੂੰ ਨਾ ਗੱਠ ਖੋਲ ਕੇ ਦੇ ਦੀ ਉਹਨੂੰ ਹਰਪ੍ਰੀਤ ਨੂੰ।
ਬੇਬੇ ਤੂੰ ਕਿਉਂ ਸੰਸਾ ਕਰੀ ਜਾਨੀ ਐ? ਤੂੰ ਭੈਣ ਕੋਲੇ ਘਿਓ ਫੜਾ ਕੇ ਆ।
ਮੈਂ ਆਪ ਹੀ ਗੱਠਾਂ ਖੋਲ ਲੂੰਗਾ ਚਾਰ ਵਾਲੀਆਂ, ਪਹਿਲਾਂ ਵੀ ਤਾਂ ਮੈਂ ਹੀ ਖੋਲਦਾ। ਪਹਿਲਾਂ ਕਿਹੜਾ ਤੂੰ ਖੋਲਦੀ ਐ?
ਚੰਗਾ ਖੋਲ ਦੇ ਭਾਈ।
ਇਹ ਤਾਂ ਲੈ ਮੈਥੋਂ ਨਹੀਂ ਹਲਦੀ।
ਚੱਲ ਘਿਓ ਤਾਂ ਦੇਖਾਂ ਮੈਂ ਆਪਦਾ, ਕਿਹੜਾ ਘਿਓ ਆਪਦੇ ਹੱਥ ਥੱਲੇ ਕਰਾਂ, ਕਿਹੜਾ ਘਿਓ ਦੇਖਾਂ ਮੈਂ ਤਾਂ ਆਪਦਾ। ਹਰਪ੍ਰੀਤ ਵੀ ਕਹਿੰਦੀ ਘਿਓ ਘੱਟ ਦਿਆ, ਮੁੰਡਾ ਵੀ ਕਹਿੰਦਾ ਘਿਓ ਘੱਟ ਦਿਆ, ਬੇਬੇ ਕਿਲੋ ਕੁ ਛੱਡ ਜਾ ਸਾਗ ਵਾਸਤੇ, ਸਾਗ ਧਰ ਛੱਡਿਆਗਾ। ਮੈਂ ਤਾਂ ਕਿਹਾ ਹੁਣ ਆਪਦਾ ਘਿਓ ਆਪਦੇ ਬੰਦੋਬਸਤ ਕਰਾਂ, ਇਹਨਾਂ ਦਾ ਤਾਂ ਹੀ ਨਹੀਂ ਪਤਾ ਵਿੱਚੋਂ ਘਿਓ ਹੀ ਘਟਾ ਦੇਣ, ਵਿੱਚੋਂ 2-2.5 ਕਿਲੋ ਹੀ ਰੱਖ ਦੇਣ। ਉਹ ਇੱਥੇ ਪਈ ਸੀ ਢੋਲੀ ਘਿਓ ਵਾਲੀ, ਤਾਂ ਕਿੱਧਰ ਗਈ ਬਾਖਰੂ? ਲੈ ਮੈਂ ਤਾਂ ਇੱਥੇ ਧਰੀ ਸੀ ਦਾ ਸਾਰਾ, ਮੈਂ ਤਾਂ ਤਿਆਰ ਕਰਕੇ ਘਿਓ ਧਰਿਆ ਪਿਆ ਹੈਗਾ। ਲੈ ਨਹੀਂ ਪਤਾ ਮੇਰਾ ਤਾਂ ਕਿੱਧਰ ਗਿਆ ਘਿਓ, ਲੈ ਕਿੱਧਰ ਗਈ ਢੋਲੀ, ਜਮਾ ਕੁਛ ਵੀ ਨਹੀਂ ਇੱਥੇ ਤਾਂ। ਲੈ ਰਸੋਈ 'ਚ ਉਹ ਬੈਠੀ ਆ ਹਰਪ੍ਰੀਤ, ਉਹਨੂੰ ਪੁੱਛਦੀ ਆ, ਮਸ਼ੀਨ ਧਰੀ ਬੈਠੀ ਹੈਗੀ, ਵੀ ਭਾਈ ਮੇਰਾ ਘਿਓ ਕਿੱਧਰ ਗਿਆ? ਹਰਪ੍ਰੀਤ, ਘਿਓ ਵਾਲੀ ਢੋਲੀ ਕਿੱਧਰ ਗਈ ਭਾਈ ਉੱਥੋਂ?
ਕੀ ਗੱਲ ਬੇਬੇ, ਕੀ ਕਰਨੀ ਹੈ ਹੁਣ ਤੱਕਿਆਂ ਵਾਲੀ ਢੋਲੀ? ਤੂੰ ਕਿਹੜਾ ਹੁਣ ਤੁਰੀ ਜਾਨੀ ਐ?
ਲੈ ਭਾਈ ਤੂੰ ਜਾਊਂਗੀ ਹੁਣ, ਮੈਂ ਤੈਨੂੰ ਆਖੀ ਤਾਂ ਗਈ ਆਂ, ਮੈਂ ਕਿਹਾ ਭਾਈ ਸਾਗ ਧਰਿਆ ਪਿਆ ਤੇ ਮੈਂ ਹੁਣ ਤਿਆਰ ਹੁੰਨੀ ਆ ਤੇ ਮੈਂ ਜਾਨੀ ਹੈਗੀ, ਤੇ ਉੱਥੇ ਭਾਈ ਹੁਣ ਢੋਲੀ ਨਹੀਂ ਕਦੋਂ ਮੈਂ ਕਿਉਂ ਢੋਲੀ ਭਾਲੀ ਘਿਓ ਵਾਲੀ।
ਬੇਬੇ, ਪਹਿਲਾਂ ਮੈਨੂੰ ਐਂ ਦੱਸ, ਉਹਦੇ ਨਾਲ ਗੱਲ ਹੋ ਗਈ ਤੇਰੀ ਘਿਓ ਦੀ?
ਹਾਂ, ਹੋ ਗਈ ਭਾਈ ਗੱਲ।
4 ਕਿਲੋ ਹੀ ਲੈ ਕੇ ਜਾਏਂਗੀ?
ਨਾ ਭਾਈ, 4 ਕਿਲੋ ਕੋ ਜਾਊਂ, ਮੈਂ ਕੋਈ ਆਖਿਆ ਨਹੀਂ 4 ਕਿਲੋ ਦਾ ਮੁੰਡੇ ਨੂੰ, ਮੈਂ ਤਾਂ ਆਪਦਾ 5 ਕਿਲੋ ਹੀ ਆਖਿਆ, 5 ਕਿਲੋ ਹੀ ਜਾਊਂਗੀ।
ਐਂ ਕਰ ਬੇਬੇ, ਅਸੀਂ ਤਾਂ ਸਾਗ ਰੁੱਖਾ ਖਾ ਲਾਂਗੇ, 6 ਕਿਲੋ ਲੈ ਜਾ, ਜਿਹੜਾ ਰਸੋਈ 'ਚ ਪਿਆ ਡੱਬਾ ਉਹ ਵੀ ਲੈ ਜਾ ਚੱਕ ਕੇ।
ਉਹ ਕਹਿੰਦਾ ਜਾ ਭਾਈ 5 ਕਿਲੋ ਕੁੜੀ ਦੀ ਖਾਤਰ ਪਾਇਆ, 5 ਕਿਲੋ ਜਾਊਂ, ਉਹ ਚੋਂ ਪਾਈਆ ਛੱਡਦੀ ਨਹੀਂ ਤੇ ਹੋਰ ਚੋਂ ਪਾਈਆ ਪਾਉਂਦੀ ਨਹੀਂ।
ਘਿਓ ਤਾਂ ਫਿਰ ਬੇਬੇ ਤੈਨੂੰ ਮਿਲਦਾ ਨਹੀਂ, ਘਿਓ ਤਾਂ ਕਿਤੇ ਮਰਜ਼ੀ ਭਾਲ ਲਾ ਤੂੰ। ਜੇ ਤਾਂ ਲਿਜਾਏਂਗੀ 4 ਕਿਲੋ ਫਿਰ ਤਾਂ ਢੋਲੀ ਫੜਾ ਦੂੰ, ਤੇ ਨਹੀਂ ਤਾਂ ਭਾਵੇਂ ਤੂੰ ਸਾਰਾ ਘਰ ਫਰੋਲ ਲਾ, ਢੋਲੀ ਨਹੀਂ ਤੈਨੂੰ ਘਿਓ ਵਾਲੀ ਤੇ ਫਿਰ।
ਅੱਛਾ, ਫਿਰ ਭਾਈ ਜਦੋਂ ਢੋਲੀ ਲਕੋਤੀ ਫਿਰ ਤਾਂ ਤੁਹਾਡੀ ਇੱਕੋ ਹੀ ਗੱਲ ਹੈ ਗਿੱਦੜਾਂ ਵਗੈਰਾ ਦੀ, ਦੋਨਾਂ ਦੀ, ਨਾਲੇ ਮੁੰਡੇ ਦੀ ਨਾਲੇ ਤੇਰੀ।
ਹਾਂ, ਉਹਨੇ ਕਿਹੜਾ ਮੈਨੂੰ ਕਿਹਾ ਵੀ ਢੋਲੀ ਲੁਕੋ ਦੇ, ਢੋਲੀ ਤਾਂ ਮੈਂ ਰੱਖੀ ਹੈ ਪਰੇ ਚੱਕ ਕੇ। ਮੈਂ ਜੇ ਤਾਂ ਬੇਬੇ 4 ਕਿਲੋ ਨੂੰ ਮੰਨੀ ਤੇ ਮੈਂ ਕਿਲੋ ਘਿਓ ਕੱਢ ਲੂੰਗੀ ਵਿੱਚੋਂ, ਕਿਲੋ ਉਹ ਪਿਆ, 2 ਕਿਲੋ ਹੋ ਜੂ, ਦੋ ਮੈਂ ਹੋਰ ਕਰ ਲੂੰ।
ਆ ਫਿਰ ਮੈਨੂੰ ਮੁੰਡੇ ਨੇ ਵੀ ਕਿਲੋ ਆਖਿਆ ਕਿ ਬੇਬੇ ਕੱਢ ਜਾ, ਤੂੰ ਵੀ ਕਹਿੰਦੀ ਕਿਲੋ ਕੱਢ ਜਾ, ਫਿਰ ਤੁਹਾਡੀ ਗੱਲ ਹੀ ਇੱਕ ਆ ਭਾਈ, ਇੱਕ ਜਾੜ ਚ ਬੋਲਦੇ ਹੋਗੇ ਦੋਨੇ ਤੁਸੀਂ।
ਤੇ ਫਿਰ ਬੇਬੇ ਕਿੰਨਾ ਕੁ ਹੋ ਜੂ ਤੇਰਾ ਜੇ 1 ਕਿਲੋ ਘਿਓ ਕੱਢ ਜਾਏਂਗੀ, ਜੇ ਭੈਣ ਨੂੰ 4 ਦੇ ਆਵੇਂਗੀ?
ਤੇ ਫਿਰ ਭਾਈ ਸੋਨੂੰ ਕਿੰਨਾ ਕੁ ਫਰਕ ਪੈ ਜੂ ਜੇ ਮੈਂ ਕਿਲੋ ਘਿਓ ਹੁਣ ਹੋਰ ਦੇ ਆਵਾਂ ਉਹਨੂੰ, 5 ਕਿਲੋ ਦੇ ਆਵਾਂ ਤੇ ਤੂੰ ਕਿਲੋ ਘਿਓ ਕੱਢ ਕੇ ਫਿਰ ਦੱਸ ਤੈਨੂੰ ਕੀ ਫਰਕ ਪੈ ਜੂ?
ਫਰਕ ਤਾਂ ਪੈਂਦੀ ਐ, ਕਿਲੋ ਕਿਲੋ ਨਹੀਂ ਪੈ ਜਾਂਦਾ ਫਰਕ ਤਾਂ, ਕਹਿੰਦੇ ਬੂੰਦ ਬੂੰਦ ਨਾਲ ਵੀ ਪੈ ਜਾਂਦਾ, ਜੇ ਬੂੰਦ ਹੋਵੇ ਨਾ ਬੂੰਦ ਤੋਂ ਵੀ ਜੁੜਨ ਲੱਗ ਜਾਂਦਾ, ਕਿਲੋ ਦਾ ਤਾਂ ਬਹੁਤ ਫਰਕ ਹੁੰਦਾ।
ਨਾ ਨਾ ਸੋਨੂੰ ਕੀ ਭਾਈ ਕੁੜੀ ਕੁਛ ਦਿੰਦੀ ਨਹੀਂ, ਸੋਨੂੰ ਵੀ ਸਾਰਾ ਕੁਝ ਦੇ ਕੇ ਜਾਂਦੀ ਹੈਗੀ।
ਬੇਬੇ ਤੂੰ ਦੇਖ ਲਾ, ਤੇਰੇ ਸਾਹਮਣੇ ਸਾਗ ਤਾਂ ਰੱਖਿਆ, ਹੁਣ 3 ਦਿਨ ਤਾਂ ਸਾਗ ਖਾਵਾਂਗੇ, ਅੱਧਾ ਕਿਲੋ ਤਾਂ ਸਾਗ ਚ ਲੱਗ ਜੂ ਕਿਉਂ।
ਤੇ ਫਿਰ ਲੱਗ ਜੂ ਭਾਈ ਅੱਧਾ ਕਿਲੋ ਹੋ ਜਾ, ਆਪਣੇ ਡੱਬਾ ਕਿਹੜਾ ਭਰਿਆ ਪਿਆ
ਤੇ ਜੇ ਕੋਈ ਉਹੀ ਗੱਲ ਆ, ਚੱਲ ਮੰਨ ਲਾ ਮੈਂ ਤਾਂ ਪੰਜੀਰੀ ਨਹੀਂ ਰਲਾਉਂਦੀ, ਆਪਦੀ ਧੀ ਨੂੰ ਦਿਆ ਪੰਜੀਰੀ, ਜੇ ਕੋਈ ਖੜੇ ਪੈਰ ਰਿਸ਼ਤੇਦਾਰ ਆ ਜੇ ਤੇ ਮੈਂ ਕਿਹਾ ਕਿੱਥੋਂ ਪਾਉਂ ਭਾਈ?
ਆਪਣਾ ਭਾਈ, ਉਹ ਤਾਂ ਫਰਿੱਜ 'ਚ ਪਿਆ ਹੈਗਾ।
ਫਿਰ ਭਾਈ ਹੁਣ ਤਾਂ ਉਹੀ ਗੱਲ, ਕੋਈ ਨੇੜੇ ਆਂਢ ਗੁਆਂਢ ਵੀ ਨਹੀਂ ਵੀ ਭੱਜ ਕੇ ਕਿਸੇ ਦੇ ਕੋਲੀ ਧਾਰੀ ਲਿਆਵਾਂਗੇ, ਨਾ ਹੀ ਅੱਜ ਕੱਲ ਟਾਈਮ ਹੈ ਦੇਣ ਦਾ। ਐਡੀ ਦੂਰੋਂ ਉਹੀ ਗੱਲ ਪਿੰਡ 'ਚ ਕਦੋਂ ਗਈ ਤੇ ਕਦੋਂ ਆਈ।
ਲੈ ਭਾਈ ਆਏ ਕਿਉਂ ਆਈ? ਕਿਲੋ ਦਾ ਆਪਣੇ ਇੱਕ ਡੱਬਾ ਭਰਿਆ ਪਿਆ ਹੈਗਾ, ਐਡਾ ਇੱਕ ਟੁਸਕ ਭਰਿਆ ਪਿਆ ਫਰਿੱਜ 'ਚ, ਹਜੇ ਆਪਣੇ ਜਮਾ ਆਰਾਮ ਨਾਲ 1.5 ਕਿਲੋ 2 ਕਿਲੋ ਘਿਓ ਪਿਆ ਹੈਗਾ।
ਕੋਈ ਹੈ ਨਹੀਂਗਾ, 2 ਕਿਲੋ ਪਾ ਲਿਆ ਤੇ ਤੱਤਾ ਕਰਕੇ। ਹੁਣ ਮੇਰੇ ਕੋਲੇ ਨਾ ਪੋਚੇ ਜੇ ਮਾਰ, ਮੈਂ ਤੈਨੂੰ ਦੱਸਾਂ, ਸਾਰਾ ਤਾਂ ਤੂੰ ਢੋਲੀ 'ਚ ਪਾਈ ਬੈਠੀ ਐ, ਢੋਲੀ ਤੂੰ ਪੰਜ ਦਾ ਵੀ ਛੀ ਕਰੀ ਬੈਠੀ ਐ।
ਛੀਸੂ ਕੋਈ ਨਹੀਂ ਭਾਈ, 5 ਕਿਲੋ ਘਿਓ ਆ ਗਿਆ ਤੇ ਮੈਨੂੰ ਘਿਓ ਫੜਾ ਦੇ ਭਾਈ ਤੇ ਮੈਂ ਵਗ ਜਾ।
ਕਿਉਂ ਨਹੀਂ ਬੇਬੇ ਮਿਲਦਾ? ਜੇ ਤਾਂ ਘਿਓ ਲਿਜਾਏਂਗੀ 4 ਕਿਲੋ ਮੈਂ ਆਪੇ ਪਾ ਕੇ ਦੇ ਦੂੰ ਆਪਦੇ ਹੱਥ ਨਾਲ, ਤੇ ਨਹੀਂ ਮੈਂ ਦਿੰਦੀ ਨਹੀਂ ਢੋਲੀ। ਜਾ ਵਗ ਜਾ, ਜਿੱਥੇ ਮਰਜ਼ੀ ਭਾਲ ਲੈ ਜਾ, ਭਾਲ ਲਾ।
ਚੱਲ ਕੋਈ ਨਾ, ਦਿੰਦੀ ਤਾਂ ਤੂੰ ਕਿਉਂ ਨਹੀਂ ਘਿਓ, ਮੈਂ ਤੈਨੂੰ ਸਾਵਾਂ ਘਿਓ ਲੈ ਕੇ ਦਿਖਾਉਂਗੀ 5 ਕਿਲੋ ਵਾਲੀ ਢੋਲੀ।
ਕੋਈ ਗੱਲ ਨਹੀਂ, ਲੈ ਤੂੰ ਵੀ ਦੇਖ ਲਈ ਫਿਰ ਕਿਵੇਂ ਲੈ ਕੇ ਦਿਖਾਏਂਗੀ, ਮੈਂ ਵੀ ਦੇਖਦੀ ਆ। ਜੇ ਮੈਂ ਦੇਊਂ ਘਿਓ ਤਾਂ ਤੈਨੂੰ ਫੇਰ ਹੀ ਹੋਊ, ਜੇ ਤੈਨੂੰ ਪਤਾ ਹੋਊ ਕਿੱਥੇ ਧਰੇ। ਉਹ ਤਾਂ ਮੇਰੇ ਬੈਡਾਂ 'ਚ ਪਈ ਹੈ ਢੋਲੀ, ਤੂੰ ਸਾਰਾ ਘਰ ਭਾਲ ਲੈ ਪੱਤ ਪੱਤ ਕਰਕੇ, ਜੇ ਢੋਲੀ ਤੈਨੂੰ ਤੇ ਆ ਗਈ ਤਾਂ ਕਹਿ ਦੀ।
ਮੇਰੀ ਗੱਲ ਸੁਣ ਭਾਈ ਇੱਥੇ ਫੇਰ।
ਬੇਬੇ ਕੀ ਗੱਲ ਸੁਣਾ, ਮੈਂ ਤਾਂ ਮੱਝਾਂ ਨੂੰ ਸਾਂਭਦਾਗਾ।
ਕੋਈ ਨਾ ਭਾਈ, ਮੱਝਾਂ ਨੂੰ ਫੇਰ ਸਾਂਭੀ, ਮੱਝਾਂ ਨੂੰ ਮੈਂ ਵੀ ਰੋਜ਼ ਹੀ ਸਾਂਭਦੀ ਆ। ਅੱਜ ਕੋਈ ਭਾਈ ਦੇਖ ਪਹਿਲੇ ਦਿਨ ਨਹੀਂ ਮੱਝਾਂ ਨੂੰ ਸਾਂਭਦੇ।
ਬੇਬੇ ਹੁਣ ਕੀ ਗੱਲ ਹੋ ਗਈ? ਮੈਂ ਤੈਨੂੰ ਕਹਿਤਾ ਤੂੰ ਉੱਪਰ ਘਿਓ ਲੈ ਜੀ।
ਘਿਓ ਭਾਈ ਮੈਂ ਕਿੱਥੋਂ ਜਾ ਘਿਓ ਤਾਂ ਉਹਨੇ ਲੁਕੋਤਾ ਭਾਈ, ਤੁਸੀਂ ਆਓ ਦੋਨਾਂ ਨੂੰ ਤੂੰ ਦੱਸਤਾ ਤੇ ਘਿਓ ਲੁਕੋਤਾ ਭਾਈ, ਤੂੰ ਕਹਿ ਕੇ ਉਹਨੂੰ
ਘਿਓ ਹਰਪ੍ਰੀਤ ਨੇ ਲੁਕੋਤਾ?
ਲੁਕੋਤਾ ਭਾਈ, ਮੈਨੂੰ ਤਾਂ ਘਿਓ ਨਹੀਂ ਥਿਆ ਤੇ ਮੇਰਾ ਘਿਓ ਦਵਾ ਭਾਈ ਤੇ ਮੈਂ ਵੀ ਜਾਣਾਗਾ।
ਬੇਬੇ ਉਹ ਆਸੇ ਪਾਸੇ ਪਿਆ ਹੋਊ ਉੱਥੇ ਘਿਓ, ਉਹਨੇ ਕਾਦੇ ਵਾਸਤੇ ਘਿਓ ਲੁਕਾਉਣਾ ਹੈ? ਤੂੰ ਐਵੇਂ ਕਿਉਂ ਕਰੀ ਜਾਨੀ ਹੁੰਨੀ ਐ?
ਅੱਛਾ ਤੂੰ ਤਾਂ ਮੰਨਦਾ ਹੀ ਨਹੀਂ ਭਾਈ ਕਿ ਲੁਕੋਇਆ ਨਹੀਂ। ਮੈਂ ਸਾਰੀ ਰਸੋਈ 'ਚ ਦੇਖ ਕੇ ਆਈ ਭਾਈ, ਉੱਤੇ ਕੰਸ ਤੇ ਪਿਆ ਸੀ ਘਿਓ ਪਲੇਸ ਤੇ, ਤੇ ਕਿਤੇ ਮੈਨੂੰ ਢੋਲੀ ਨਹੀਂ ਮਿਲੀ ਭਾਈ ਘਿਓ ਵਾਲੀ।
ਬੇਬੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਤੂੰ ਐਵੇਂ ਨਾ ਘਿਓ ਪਿੱਛੇ ਲੜੀ ਨਾ ਜਾਈਂ। ਜਦੋਂ ਘਿਓ ਲਿਜਾਣਾ ਹੋਇਆ, ਜਿੱਦੇ ਤੂੰ ਜਾਣਾ ਹੋਇਆ, ਤੈਨੂੰ ਪੀਪੀ ਮੈਂ ਆਪੇ ਹਰਪ੍ਰੀਤ ਨੂੰ ਕਹਿ ਕੇ ਤੈਨੂੰ ਪੀਪੀ ਘਿਓ ਵਾਲੀ ਫੜਾ ਦੂੰਗਾ, ਤੂੰ ਭੈਣ ਨੂੰ ਫੜਾਈ ਜਾ ਕੇ।
ਪੀਪੀ ਭਾਈ ਕਿਹੜੀ 5 ਕਿਲੋ ਵਾਲੀ ਢੋਲੀ ਹੈ ਭਾਈ ਘਿਓ ਦੀ?
ਉਹ ਫੇਰ ਢੋਲੀ, ਫੇਰ ਕੀ ਗੱਲ ਐ? ਹਾਏ ਤਾਂ ਢੋਲੀ ਆਪਣੇ ਘਰੀ।
ਫੇਰ ਭਾਈ ਤੂੰ ਘਿਓ ਦਵਾ ਦੇ ਭਾਈ, ਜਿਹੜਾ ਦਵਾਉਣਾ ਦੇਖ ਦਵਾ ਦੇ, ਮੈਂ ਤੈਨੂੰ ਦੱਸਦਾ ਭਾਈ। ਤੇ ਨਹੀਂ ਮੈਂ ਤਾਂ ਭਾਈ ਚੱਕੂਆਂ ਦੀ ਚੁੰਨੀਆਂ ਦੇ ਪੇਕਿਆਂ ਨੂੰ ਜਾਊਂਗੀ। ਆਪਦਾ ਕੰਮ ਘਰ ਸਾਂਭਿਓ ਤੇ ਗੋਹਾ ਸਿੱਟਿਓ, ਕੁਛ ਮਰਜ਼ੀ ਨਾ ਕਰਿਓ।
ਬੇਬੇ ਕੋਈ ਮਾੜੀ ਮੋਟੀ ਆਪਣੇ ਘਰੇ ਗੱਲ ਹੋ ਜਾਂਦੀ ਐ, ਤੂੰ ਹਰ ਇੱਕ ਗੱਲ ਤੇ ਕਹਿ ਦੇਣੀ ਐ ਮੈਂ ਤਾਂ ਭਾਈ ਆਪਦੇ ਪੇਕਿਆਂ ਨੂੰ ਜਾਨੀ ਆ। ਉਹ ਘੱਟੋ ਘੱਟ ਹੁਣ ਐਂ ਤਾਂ ਕਹਿ ਦਿਆ ਕਰ ਬੇਬੇ ਮੈਂ ਮੇਰੇ ਨਾਨਕੇ ਨੇ ਭਾਈ, ਮੈਂ ਤੇਰੇ ਨਾਨਕੇ ਜਾਨੀ ਆ।
ਚੱਲ ਭਾਈ ਤੇਰੇ ਨਾਨਕੀ ਜਾਂਦੀ ਆ, ਮੈਂ ਤਾਂ ਚੱਕੂ ਚੁੰਨੀ ਲੈ ਬਸ, ਹੁਣ ਤਾਂ ਖੁਸ਼ ਐ।
ਉਹ ਬੇਬੇ ਮੇਰੇ ਮਾਮੇ ਨੂੰ ਕੀ ਦੱਸੇਂਗੀ ਜਾ ਕੇ ਵੀ ਸਾਡੇ ਘਰੇ ਰੌਲਾ ਕਾਹਦਾ ਸੀਗਾ ਘਿਓ ਦਾ?
ਲੈ ਚੰਗਾ ਭਾਈ, ਤੁਹਾਡੀ ਇੱਜ਼ਤ ਵਧੂਗੀ, ਨਾਲ ਤੇਰੀ ਇੱਜ਼ਤ ਵਧੂਗੀ, ਨਾਲੇ ਭਾਈ ਹਰਪ੍ਰੀਤ ਦੀ ਵਧੂ ਤੇਰੇ ਮਾਮੇ ਕੋਲੇ ਇੱਜ਼ਤ ਭਾਈ। ਵੀ ਕਿਤੇ ਮੈਂ ਦੱਸਿਆ ਵੀ ਘਿਓ ਲੁਕੋ ਤਾਂ ਮੈਂ ਰਾਜਵੀਰ ਨੂੰ ਦਿੰਦੀ ਸੀ।
ਕਾਹਨੂੰ ਬੇਬੇ, ਤੂੰ ਤਾਂ ਕਮਲੀਆਂ ਗੱਲਾਂ ਕਰਦੀ ਹੁੰਨੀ ਐ। ਕਿਤੇ ਨਹੀਂ ਜਾਣਾ ਹੈਗਾ, ਤੂੰ ਜਾਣਾ ਹੈ ਤਾਂ ਭੈਣ ਕੋਲ ਹੀ ਜਾਣਾ ਹੈ, ਘਿਓ ਲੈ ਕੇ ਹੀ ਜਾਏਂਗੀ, ਮੈਂ ਆਪੇ ਘਿਓ ਦਬਾ ਦੂੰਗਾ ਤੈਨੂੰ।
ਚੰਗਾ ਚੱਲ ਫੇਰ ਦਵਾ ਦੀ ਭਾਈ, ਤੇ ਫੇਰ ਨਾਲੇ ਮੈਨੂੰ ਭਾਈ ਫੋਨ ਲਾ ਕੇ ਦੇ ਰਾਜਵੀਰ ਦਾ, ਮੈਂ ਉਹਦੇ ਨਾਲ ਗੱਲ ਕਰਾਂ ਭਾਈ ਘਿਓ ਦੀ।
ਭੈਣ ਨਾਲ ਕੀ ਗੱਲ ਕਰਨੀ ਹੈ ਹੁਣ?
ਹੋਰ ਭਾਈ ਹੁਣ ਮੈਂ ਦੱਸਦੀ ਆ ਵੀ ਮੈਂ ਘਿਓ ਲੈ ਕੇ ਆਉਂਗੀ ਫੇਰ।
ਅੱਛਾ ਹੋਰ ਨਾ ਕੋਈ ਗੱਲ ਕਰੀ ਚੰਗਾ, ਐਂ ਕਹਿੰਦੀ ਮੈਂ ਆਉਂਗੀ ਘਿਓ ਲੈ ਕੇ।
ਜੇ ਤਾਂ ਭਾਈ ਦੇਖ ਮੈਨੂੰ ਘਿਓ ਦੇਵੋਗੇ ਫਿਰ ਤਾਂ ਮੈਂ ਉਹਨੂੰ ਆਖੂ ਮੈਂ ਘਿਓ ਲੈ ਕੇ ਆਊਂ, ਤੇ ਜੇ ਨਹੀਂ ਦਿੰਦੇ ਮੈਂ ਤਾਂ ਐਂ ਦੱਸੂ ਭਾਈ ਘਿਓ ਲੁਕੋਤਾ।
ਬੇਬੇ ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ, ਜਿੱਦੇ ਤੂੰ ਜਾਣਾ ਹੋਇਆ ਨਾ 5 ਕਿਲੋ ਵਾਲੀ ਪੀਪੀ ਘਿਓ ਦੀ ਮੈਥੋਂ ਲੈ ਲਈ, ਮੈਂ ਫੜਾ ਦੂੰ ਤੈਨੂੰ ਆਪੇ।
ਚੱਲ ਚੰਗਾ ਫਿਰ ਮੈਂ ਤਾਂ ਹੁਣ ਤਾਂ ਇੱਥੋਂ 5 ਕਿਲੋ ਘਿਓ ਲਊਂਗੀ, ਫੇਰ ਕਿਤੇ ਐ ਨਾ ਕਹਿ ਦਿਓ ਵੀ 2 ਕਿਲੋ ਲੈ ਜਾ, 2.5 ਕਿਲੋ ਲੈ ਜਾ।
ਹਾਂ ਨਹੀਂ ਨਹੀਂ, 5 ਦਾ 5 ਕਿਲੋ ਲੈ ਜੀ ਬੇਬੇ।
ਲੈ ਬੇਬੇ, ਭੈਣ ਦਾ ਨਾ ਫੋਨ ਲਾਤਾ, ਹੋਰ ਕੋਈ ਗੱਲ ਨਾ ਕਰੀ, ਗੱਲ ਘਿਓ ਦੀ ਕਰੀ।
ਚੰਗਾ, ਘਿਓ ਦੀ ਕਰੂੰ ਭਾਈ ਗੱਲ।
ਕਰ ਲੈ ਗੱਲ, ਮੈਨੂੰ ਤਾਂ ਮੱਝਾਂ ਸਾਂਭ ਲੈਣ ਦੇ। ਨਾ ਸੱਸ ਨੂੰਹਾਂ ਦਾ ਨਾ ਮਾੜੀ ਮਾੜੀ ਗੱਲ ਤੇ ਕਲੇਸ਼ ਹੀ ਨਹੀਂ ਮੁੱਕਦਾ ਅਗਲਾ। ਹੁਣ ਘਿਓ ਪਿੱਛੇ ਲੜੀ ਜਾਂਦੀਆਂ ਨੇ। ਉਹ ਜਿਹੜੀ ਚੀਜ਼ ਨਾ ਘਰੇ ਹੋਵੇ, ਉਹਨਾਂ ਪਿੱਛੇ ਤਾਂ ਦੁਨੀਆ ਲੜਦੀ ਐ। ਇੱਥੇ ਘਿਓ ਦੁੱਧ ਦੀਆਂ ਨਦੀਆਂ ਵਗੀ ਜਾਂਦੀਆਂ ਨੇ, ਇਹ ਤਾਂ ਵੀ ਲੜੀ ਜਾਂਦੀਆਂ ਨੇ।
ਹੈਲੋ।
ਹੈਲੋ, ਹਾਂ ਬੇਬੇ।
ਹਾਂ, ਕਿਵੇਂ ਰਾਜਵੀਰ?
ਠੀਕ ਹੈ ਬੇਬੇ, ਠੀਕ ਹੈ, ਵਧੀਆ।
ਤੇ ਹੋਰ ਭਾਈ, ਮੈਂ ਤਾਂ ਤੈਨੂੰ ਆਏਂ ਆਂਹਦੀ ਸੀ, ਦੇਖ ਤੂੰ ਮੈਨੂੰ ਆਂਹਦੀ ਸੀ, ਕਹਿੰਦੀ 5 ਕਿਲੋ ਘਿਓ ਦੇ ਦੀਂ।
ਹਾਂ।
ਤੇ ਉਹ ਤਾਂ ਭਾਈ ਘਿਓ ਲੁਕੋਤਾ ਭਾਈ ਹਰਪ੍ਰੀਤ ਨੇ।
ਘਿਓ ਲੁਕੋਤਾ? ਐਂ ਕਿਵੇਂ ਲੁਕੋਤਾ ਬੇਬੇ?
ਪੁੱਛ ਨਾ ਭਾਈ, ਮੈਂ ਤਾਂ ਜਮਾਂ ਤਿਆਰ ਹੋ ਰਹੀ ਸੀ ਤੇ ਤੁਰਨ ਵੇਲੇ ਕਦੋਂ ਮੈਂ ਘਿਓ ਭਾਲਿਆ ਤੇ ਮੈਨੂੰ ਤਾਂ ਥਿਆ ਹੀ ਨਹੀਂ, ਪਤਾ ਨਹੀਂ ਰਸੋਈ ਚੋਂ ਘਿਓ
ਕਿਤੇ ਪਿਆ ਹੋਊਗਾ, ਤੂੰ ਹੀ ਰੱਖ ਕੇ ਭੁੱਲ ਗਈ ਹੋਵੇਂਗੀ ਬੇਬੇ।
ਨਾ ਨਾ ਭਾਈ, ਮੈਂ ਤਾਂ ਸਾਰੀ ਰਸੋਈ ਚ ਭਾਲ ਲਿਆ, ਉੱਥੇ ਹੀ ਗਾਇਬ ਹੋ ਗਿਆ ਘਿਓ ਤਾਂ ਰਸੋਈ ਚ ਹੀ, ਮੁੜ ਕੇ ਮੈਨੂੰ ਤਾਂ ਥਿਆ ਹੀ ਨਹੀਂ।
ਆਹੋ, ਹਰਪ੍ਰੀਤ ਨੂੰ ਐਂ ਪਤਾ ਲੱਗ ਗਿਆ ਹੋਣਾ ਵੀ ਬੇਬੇ ਹੁਣ ਰਾਜਵੀਰ ਕੋਲੇ ਜਾਂਦੀ ਹੈ।
ਹਾਂ, ਆਂਹਦੀ ਸੀ, ਕਹਿੰਦੀ 2.5 ਕਿਲੋ ਦਿਆ। ਮੈਂ ਕਿਹਾ 2.5 ਕਿਲੋ ਮੈਂ ਕੀ ਲੈ ਕੇ ਜਾਊਂ ਭਾਈ, ਮੈਨੂੰ ਕਿਤੇ ਹੀ ਨਹੀਂ।
2.5 ਕਿਲੋ ਬੇਬੇ ਮੈਂ ਸਿਰ 'ਚ ਮਾਰਨਾ? 5 ਕਿਲੋ ਘਿਓ ਦਾ ਤਾਂ ਮੈਂ ਸਮਾਨ ਲਈ ਬੈਠੀ ਆਂ, ਦਵਾਈਆਂ ਸਾਰੀਆਂ ਲਈ ਬੈਠੀ ਆਂ, ਮੈਂ ਤਾਂ ਪੰਜੀਰੀ ਰਲਾਉਣੀ ਆ।
ਹਾਂ, ਕਹਿੰਦੀ 2.5 ਕਿਲੋ ਲੈ ਜਾ, 2.5 ਕਿਲੋ ਮੈਂ ਰਲਾ ਲੂੰਗੀ, ਮੈਂ ਵੀ ਕਹਿੰਦੀ ਦਵਾਈਆਂ ਲਿਆਈ ਬੈਠੀ ਆਂ ਤੇ 2.5 ਕਿਲੋ ਤੂੰ ਰਾਜਵੀਰ ਨੂੰ ਦਿਆ। ਮੈਂ ਕਿਹਾ ਭਾਈ 2.5 ਨਹੀਂ ਮੈਂ ਲੈ ਕੇ ਜਾਂਦੀ। ਤੇ ਸੋਈ ਭਾਈ ਦੇ ਗੁਰਲਾਲ ਆਂਹਦਾ, ਕਹਿੰਦਾ ਬੇਬੇ 4 ਕਿਲੋ ਲੈ ਜਾ, ਕਹਿੰਦਾ ਤੇ ਕਿਲੋ ਕੱਢ ਜਾ, ਕਹਿੰਦਾ ਲੈ, ਉਹ 4 ਕਿਲੋ ਆਖੇ, ਉਹ 2.5 ਕਿਲੋ ਆਖੇ।
ਤੇ ਨਾਲੇ ਗੱਲ ਸੁਣ ਬੇਬੇ ਮੇਰੀ, ਘਿਓ ਤਾਂ ਮੈਨੂੰ ਚਾਹੀਦਾ ਪੂਰਾ 5 ਕਿਲੋ। ਤੇ ਮੈਂ ਤਾਂ ਮੇਰੀ ਸੱਸ ਨੂੰ ਕਹੀ ਬੈਠੀ ਆ, ਉਹ ਤਾਂ ਜਾਂਦੇ ਸੀ ਅੱਜ ਘਿਓ ਲੈਣ। ਮੈਂ ਇਹਨਾਂ ਨੂੰ ਐਂ ਕਹਿਤਾ ਵੀ ਘਿਓ ਬੇਬੇ ਲੈ ਕੇ ਆਊਗੀ, ਉਹ ਹਾਰ ਕੇ ਅਗਲੇ ਬਹਿ ਗਏ ਚੁੱਪ ਕਰਕੇ। ਤੇ ਨਾਲੇ ਹੁਣ ਮੇਰੀ ਇੱਧਰੋਂ ਬੇਇੱਜ਼ਤੀ ਹੋਊਗੀ। ਤੂੰ ਕਿਵੇਂ ਕਰ ਕਿਵੇਂ ਨਾ ਕਰ, ਘਿਓ ਲੈ ਕੇ ਪਹੁੰਚ ਜਾ ਮੇਰੇ ਕੋਲੇ।
ਤੂੰ ਭਾਈ ਪਹਿਲੀ ਕਾਹਨੂੰ ਦੱਸਣਾ ਸੀ ਆਪਦੀ ਸੱਸ ਨੂੰ ਵੀ ਉਹ ਵੀ ਦੇ ਕੇ ਜਾਂਦੇ ਸਾਡੇ ਘਰ ਦੇ ਘਿਓ, ਤੂੰ ਵੀ ਪਹਿਲੇ ਹੀ ਭਾਂਡਾ ਭੰਨਤਾ ਭਾਈ ਉਹਨਾਂ ਕੋਲ।
ਰਲਾਵਟ ਵਾਲਾ ਘਿਓ ਉਹ 5 ਕਿਲੋ ਲਿਆ ਕੇ ਧਰ ਦਿੰਦੇ, ਉਹ ਤੋਂ ਕੀ ਕਰਾਉਣਾ ਸੀਗਾ? ਮੈਨੂੰ ਤਾਂ ਘਰ ਦਾ ਘਿਓ ਚਾਹੀਦਾ।
ਘਰ ਦਾ ਘਿਓ ਭਾਈ ਹੁਣ ਮੈਂ ਫੇਰ ਤੈਨੂੰ ਕਿੱਥੋਂ ਦੇਵਾਂ? ਉਹ ਤਾਂ ਭਾਈ ਲੁਕੋਤਾ, ਹੁਣ ਪਤਾ ਨਹੀਂ ਭਾਈ ਦੇਣਗੇ ਕਿ ਨਾ ਦੇਣਗੇ, ਮੈਨੂੰ ਲੱਗਦਾ ਕਿਹੜਾ ਦੇਣਗੇ, ਹੁਣ ਨਹੀਂ ਭਾਈ ਦਿੰਦੇ ਘਿਓ ਉਹ।
ਆਏਂ ਕਿਵੇਂ ਨਹੀਂ ਦਿੰਦੇ ਬੇਬੇ? ਘਿਓ ਇਹਨੇ ਡੋਲ੍ਹਿਆ ਤਾਂ ਹੈ ਨਹੀਂ, ਘਿਓ ਤਾਂ ਘਰੇ ਹੋਊਗਾ, ਤੂੰ ਭਾਲ ਕੇ ਦੇਖ, ਇੱਥੇ ਕਿਤੇ ਪਿਆ ਹੋਊਗਾ।
ਚੱਲ ਕੋਈ ਨਾ, ਫੇਰ ਮੈਂ ਪੁੱਛਦੀ ਆਂ, ਫੇਰ ਮੈਂ ਉਹਨੂੰ ਆਖ ਦਿੰਦੀ ਆਂ ਗੁਰਲਾਲ ਨੂੰ, ਭਾਈ ਮੈਨੂੰ ਘਿਓ ਲੈ ਕੇ ਦੇ, ਹਨਾ।
ਹਾਂ, ਵੀ ਜਾਂ ਸਾਨੂੰ ਮੁੱਲ ਲੈ ਕੇ ਦਿਓ ਭਾਈ, 1000 ਰੁਪਏ ਕਿਲੋ ਦੇਣਗੇ।
ਹੋਰ ਭਾਈ ਸੰਗਾ ਮੈਨੂੰ ਤਾਂ ਆਪ ਹੁਣ ਬੇਸ਼ਰਮੀ ਆਉਂਦੀ ਆ, ਕਿੱਦੇ ਤੂੰ ਆਖੀ ਜਾਂਦੀ ਆ ਕਿ ਮੈਨੂੰ ਘਿਓ ਦੇ ਜਾ, ਘਿਓ ਦੇ ਜਾ। ਮੈਂ ਆਖਿਆ ਭਾਈ 5 ਕਿਲੋ ਤੇਰੀ ਖਾਤਰ ਬਣਾਇਆ ਪਿਆ ਮੇਰਾ ਤਾਂ।
ਇਹਦਾ ਤਾਂ ਢਿੱਡ ਭਰਦਾ ਹੀ ਨਹੀਂ ਹੈਗਾ ਬੇਬੇ, ਤੂੰ ਭਾਲ ਲੈ ਘਿਓ ਕਿਤੇ ਪਿਆ ਹੋਊਗਾ ਇੱਥੇ ਪੇਟੀ ਪੂਟੀ ਥੱਲੇ।
ਨਾ ਬਾਈ, ਭਾਲਿਆ ਤਾਂ ਮੈਂ ਬਹੁਤ ਹੈ ਰਾਜਵੀਰ, ਘਿਓ ਤਾਂ ਮੈਂ ਬਹੁਤ ਭਾਲ ਲਿਆ ਭਾਈ, ਘਿਓ ਤਾਂ ਉਹਨੇ ਲੁਕੋ ਛੱਡਿਆ ਗਾ ਹਰਪ੍ਰੀਤ ਨੇ, ਤੇ ਉਹ ਭਾਈ ਭਮਾਰੀ ਦਵਾ ਦੇ ਮੁੰਡਾ ਤਾਂ।
ਚੱਲ ਪੁੱਛ ਲੈ ਬੇਬੇ ਬਾਈ ਨੂੰ, ਫਿਰ ਮੈਨੂੰ ਦੱਸ ਦੀਂ ਤੂੰ।
ਚੰਗਾ, ਫਿਰ ਮੈਂ ਦੱਸਦੀ ਆਂ ਭਾਈ, ਜੇ ਭਾਈ ਨਾ ਥਿਆ ਫਿਰ ਤੂੰ ਸਾਰ ਲੇਂਗੀ ਘਿਓ?
ਲੈ, ਨਾ ਕਿਉਂ ਨਾ ਥਿਆ ਬੇਬੇ, ਥਿਆਊਗਾ ਕੋਈ ਨਹੀਂ, ਘਰੀ ਹਾ ਘਿਓ ਤਾਂ, ਪੁੱਛ ਲੈ।
ਚੰਗਾ, ਫਿਰ ਮੈਂ ਪੁੱਛਦੀ ਆਂ।
ਠੀਕ ਹੈ, ਠੀਕ ਹੈ।